ਕੋਹਲੀ ਸਾਹਿਬ ਔਰ ਜਿੰਨੇ ਵੀ ਪੰਜਾਬ ਕੇਸਰੀ ਗਰੁੱਪ ਦੇ ਮੈਂਬਰ ਆਏ ਨੇ, ਜੀ ਆਇਆਂ ਨੂੰ, ਜੈ ਮਾਤਾ ਦੀ। ਅੱਜ ਦੇ ਮੁੱਖ ਮਹਿਮਾਨ ਸਨ, ਉਹਨਾਂ ਦਾ ਮਾਣ ਸਤਿਕਾਰ ਭਾਈ ਸਿੰਘ ਸ਼ੋਰ ਜੀ।
ਸਾਰਿਆਂ ਦੇ ਵਿੱਚ ਕੋਈ ਨਾ ਕੋਈ ਨਹੀਂ ਪਏਗਾ। ਉਹ ਗ੍ਰੰਥ ਦੀ ਆਰਾਧਨਾ
ਚਾਚਾ।
ਸਾਚੇ ਦਰਬਾਰ ਕੀ ਜੈ।
ਲਾਲ
ਲਾਲ ਕਰ ਗਣਪਤੀ ਆਏ, ਮੈਂ ਵਾਰੀ ਲਾਲ ਕਰ ਗਣਪਤੀ ਆਏ, ਲਾਲ ਕਰ ਗਣਪਤੀ ਆਏ, ਮੈਂ ਵਾਰੀ ਲਾਲ ਕਰ ਗਣਪਤੀ ਆਏ।
ਮੱਡੂ ਆ ਰਿਹਾ ਪਿੱਛੇ, ਕੋਹਲੀ ਦਾ ਮੱਡੂ।
ਗਜ ਕਰਾਇਓ ਸੀ।
ਕਸ਼ਿਅਪ ਨੌਜਵਾਨ ਸਭਾ ਧਾਰਮਿਕ ਸਭਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਤਾ ਦਾ ਜਾਗਰਣ ਕਰਵਾਇਆ ਗਿਆ, ਜਿਸ ਦੇ ਵਿੱਚ ਸਾਡੇ ਨਾਲ ਕਮੇਟੀ ਮੈਂਬਰ ਪਵਨ ਕੁਮਾਰ ਭੁੰਡੀ ਜੀ। ਭੁੰਡੀ ਜੀ, ਪਿਛਲੇ ਅਠੱਤੀ ਸਾਲਾਂ ਤੋਂ ਮਾਤਾ ਦੀ ਜੋ ਜਾਗਰਣ ਕਰਵਾਇਆ ਜਾ ਰਿਹਾ, ਦੂਰ ਦੂਰ ਤੋਂ ਜਿਹੜੇ ਸੰਗਤ ਵੀ ਇਸ ਦਰਬਾਰ ਦੇ ਵਿੱਚ ਪਹੁੰਚ।
ਬਿਲਕੁਲ ਜੀ, ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੈਗਾ। ਇਹ ਅਠੱਤੀਵਾਂ ਵਾਰਸ਼ਿਕ ਜਾਗਰਣ ਜਿਹੜਾ ਇਹ ਮਹਾਰਾਣੀ ਦੀ ਸਾਡੇ ਤੇ ਕਿਰਪਾ ਹੋਈ ਆ ਔਰ ਬੜੇ ਹਰਸ਼ੋ ਉਲਾਸ ਦੇ ਨਾਲ ਇਲਾਕਾ ਨਿਵਾਸੀ, ਮਹੱਲਾ ਨਿਵਾਸੀ ਮਹਾਰਾਣੀ ਦੀ ਜਵਾਲਾ ਜੀ ਤੋਂ ਜੋਤ ਲੈ ਕੇ ਆਏ ਆ, ਜਿਹੜੀ ਕਿ ਇੱਥੇ ਪਾਲਕੀ 'ਚ ਬਿਠਾ ਕੇ ਪੰਡਾਲ ਤੱਕ ਮਹਾਰਾਣੀ ਦਾ ਗੁਣਗਾਨ ਕਰਦੇ ਆਏ ਆ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ। ਔਰ ਬੜੀ ਅਸੀਮ ਕਿਰਪਾ ਮਹਾਰਾਣੀ ਦੀ। ਪੂਜਾ ਤੋਂ ਉਪਰੰਤ ਮਹੰਤਾਂ ਨੇ ਇਹ ਜਾਗਰਣ ਸ਼ੁਰੂ ਕੀਤਾ। ਅੱਜ ਇੱਥੇ ਬਹੁਤ ਵੱਡੀਆਂ ਵੱਡੀਆਂ ਸੰਗਤਾਂ ਆਈਆਂ ਵਾ। ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਸਾਡੇ ਮੁੱਖ ਅਤਿਥੀ ਨੇ ਔਰ ਉਹਨਾਂ ਨੇ ਇੱਥੇ ਪਹੁੰਚ ਕੇ ਜਿੰਨੇ ਵੀ ਗਣਮਾਨਿਆ ਸਾਡੇ ਸਾਥੀ ਆ, ਉਹਨਾਂ ਦਾ ਮਾਨ ਸਨਮਾਨ ਵੀ ਕੀਤਾ। ਔਰ ਕਮੇਟੀ ਨੂੰ ਬੜਾ ਹੌਸਲਾ ਹੁੰਦਾ ਇਸ ਚੀਜ਼ ਦਾ ਕਿ ਜਦੋਂ ਪਤਵੰਤੇ ਸੱਜਣ ਸਾਡੇ ਕੋਲ ਆਉਂਦੇ ਆ, ਉਹ ਸਾਡਾ ਹੌਸਲਾ ਵਧਾਉਂਦੇ। ਉਹ ਬੜੀ ਅਪਾਰ ਕਿਰਪਾ ਹੈ। ਲੰਗਰ ਵੀ ਬੜਾ ਭਰਪੂਰ ਚੱਲ ਰਿਹਾ ਵਾ, ਮਹਾਰਾਣੀ ਦਾ ਅਟੁੱਟ ਲੰਗਰ ਆ ਔਰ ਰੌਣਕ ਵੀ ਬੜੀ ਆ। ਮੈਂ ਸੋਨੂ ਜੀ ਅੱਗੇ ਬੇਨਤੀ ਕਰੂੰਗਾ, ਲੰਗਰ ਦਾ ਵੀ ਜ਼ਰੂਰ ਦਿਖਾਉਣ ਤਾਂ ਕਿ ਇਹ ਸਾਰਾ ਸੰਗਤ ਸਹਿਯੋਗ ਦੇ ਨਾਲ। ਮੈਂ ਧੰਨਵਾਦ ਉਹਨਾਂ ਦਾ ਕਰਾਂਗਾ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਡੇ ਸੱਜਣ ਆਸ-ਪਾਸ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਜਾਗਰਣ ਹੋਇਆ ਵਾ। ਮੈਂ ਚਾਹੁੰਦਾ ਵਾਂ ਕਿ ਮਹਾਰਾਣੀ ਉਹਨਾਂ ਤੇ ਵਿਸ਼ੇਸ਼ ਕਿਰਪਾ ਕਰੇ, ਉਹਨਾਂ ਨੂੰ ਸੁੱਖ ਸਮਰਿੱਧੀ ਦੇਵੇ, ਮਹਾਰਾਣੀ ਉਹਨਾਂ ਦੇ ਕਾਰੋਬਾਰ ਵਧਾਵੇ, ਇੱਦਾਂ ਹੀ ਸਾਨੂੰ ਸਹਿਯੋਗ ਕਰਦੇ ਰਹਿਣ। ਜੈ ਮਾਤਾ ਦੀ, ਜੈ ਮਾਤਾ।
ਭੁੰਡੀ ਜੀ, ਦੇਖਿਆ ਜਾਂਦਾ ਹਰ ਅ, ਅਕਸਰ ਕਿਹੜੀ ਕਮੇਟੀਆਂ ਆਈਆਂ ਤੁਹਾਡੇ ਵੱਲ, ਉਹਨਾਂ ਨੂੰ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਵੱਲੋਂ ਸਨਮਾਨਿਤ ਵੀ ਕੀਤਾ ਗਿਆ।
ਜੀ ਬਿਲਕੁਲ ਬਿਲਕੁਲ ਬਿਲਕੁਲ, ਚੋਪੜਾ ਜੀ ਦਾ ਇਹ ਬੜਾ ਵੱਡਾ ਯੋਗਦਾਨ ਆ। ਉਹ ਮਤਲਬ ਆਪਣੇ ਨਿਮਾਣੇ ਬੱਚਿਆਂ ਨੂੰ ਵੀ, ਜਿਹੜੇ ਕੋਈ ਬੰਦੇ ਬੱਚੇ ਅੱਛੇ ਕੰਮ ਕਰਦੇ ਆ, ਉਹਨਾਂ ਨੂੰ ਇੱਕ ਵਿਸ਼ੇਸ਼ ਰੂਪ ਤੇ ਉਹਨਾਂ ਦਾ ਸਹਿਯੋਗ ਰਹਿੰਦਾ ਵਾ। ਉਹਨਾਂ ਨੇ ਆ ਕੇ ਆਸ਼ੀਰਵਾਦ ਦਿੱਤਾ, ਅਸੀਂ ਇੰਨੇ 'ਚ ਸਾਡੀ ਟੀਮ ਬੜੀ ਖੁਸ਼ ਆ। ਔਰ
ਪਿਛਲੇ ਅਠੱਤੀ ਸਾਲਾਂ ਤੋਂ ਲਗਾਤਾਰ ਕਿਹੜੇ ਜਾਗਰਣ ਕਰਵਾਇਆ ਜਾਂਦਾ ਤੇ ਤੁਹਾਡੇ ਵੱਲੋਂ ਬਜ਼ੁਰਗਾਂ ਨੂੰ ਵੀ ਕਿਹੜਾ ਸਨਮਾਨਿਤ ਕੀਤਾ ਗਿਆ ਹੈਗਾ?
ਬਿਲਕੁਲ, ਬਜ਼ੁਰਗਾਂ ਨੂੰ ਵੀ, ਬੱਚਿਆਂ ਨੂੰ ਵੀ ਕਰੀਦਾ ਔਰ ਇਹ ਸਾਰਾ ਸਮਾਜਿਕ ਕੰਮ ਵੀ ਨਾਲੋਂ ਨਾਲ ਹੁੰਦੇ ਆ। ਸੋ ਇਹ ਸਾਰੇ ਪਬਲਿਕ ਸਹਿਯੋਗ ਨਾਲ ਹੀ ਆ। ਸੋ ਇਦਾਂ ਹੀ ਸਾਨੂੰ ਆਸ਼ੀਰਵਾਦ ਮਿਲਦਾ ਰਹੇ ਪਬਲਿਕ ਦਾ ਤੇ।
ਜੀ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਕਸ਼ਿਅਪ ਨੌਜਵਾਨ ਸਭਾ ਦੇ ਪ੍ਰਧਾਨ ਪਵਨ ਕੁਮਾਰ ਪੁੰਡੀ ਜੀ ਦੇ ਨਾਲ, ਜੋ ਪਿਛਲੇ ਅਠੱਤੀ ਸਾਲਾਂ ਤੋਂ ਜੋ ਹੈ ਮਾਤਾ ਦੀ ਜੋ ਜਾਗਰਣ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਕਰਵਾਇਆ ਗਿਆ। ਸੁਨੀਲ ਮਹਾਜਨ, jagbani ਟੀਵੀ, ਜਲੰਧਰ।